ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਹਾਜ਼ਰ ਹਾਂ ਜੀ ਹਰ ਰੋਜ਼ ਦੀ ਤਰ੍ਹਾਂ ਨਰਮੇ ਦੇ ਮੰਡੀਆਂ ਦੇ ਭਾਅ ਲੈ ਕੇ, ਤੇ ਅੱਜ ਗੱਲ ਕਰਾਂਗੇ ਕਿ ਦੇਸ਼ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਨਰਮੇ ਦੇ ਕੀ ਭਾਅ ਰਹੇ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਜੀ ਅਬੋਹਰ ਮੰਡੀ ਦੀ, ਜਿੱਥੇ ਨਰਮੇ ਦਾ ਭਾਅ ਅੱਜ ਰਿਹਾ ਸਤਾਹਠ ਸੌ ਦਸ ਰੁਪਏ ਪ੍ਰਤੀ ਕੁਆਂਟਲ, ਤੇ ਇੱਥੇ ਕਪਾਹ ਦਾ ਜਿਹੜਾ ਭਾਅ ਅੱਜ ਉਹ ਅਠਾਹਠ ਸੌ ਰੁਪਏ ਤੋਂ ਲੈ ਕੇ ਸੱਤ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਤੱਕ ਰਿਹਾ, ਤੇ ਐਵਰੇਜ ਰੇਟ ਸੀ ਜਿਹੜਾ ਨਰਮੇ ਦਾ ਉਹ ਪੈਂਹਠ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ ਜੀ। ਤੇ ਇਸੇ ਤਰ੍ਹਾਂ ਹੀ ਮੁਕਤਸਰ ਦੀ ਮਲੋਟ ਮੰਡੀ ਦੇ ਵਿੱਚ ਨਰਮੇ ਦਾ ਭਾਅ ਅਠਾਹਠ ਸੌ ਪਚਾਨਵੇਂ ਰੁਪਏ ਪ੍ਰਤੀ ਕੁਆਂਟਲ ਰਿਹਾ, ਤੇ ਮਾਨਸਾ ਦੀ ਬਰੇਟਾ ਮੰਡੀ ਦੇ ਵਿੱਚ ਨਰਮਾ ਇਕਹੱਤਰ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਵਿਕਿਆ। ਇਸੇ ਤਰ੍ਹਾਂ ਹੀ ਗੰਗਾਨਗਰ ਦੇ ਅਨੂਪਗੜ੍ਹ ਵਿੱਚ ਨਰਮੇ ਦਾ ਭਾਅ ਛਪੰਜਾ ਸੌ ਰੁਪਏ ਪ੍ਰਤੀ ਕੁਆਂਟਲ, ਤੇ ਜਿਹੜਾ ਗੋਲੂਵਾਲਾ ਦੇ ਵਿੱਚ ਨਰਮਾ ਇਕਹੱਤਰ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ। ਅਨੂਪਗੜ੍ਹ ਦੇ ਵਿੱਚ ਜਿਹੜਾ ਅਮਰੀਕਨ ਕਾਟਨ ਦਾ ਭਾਅ ਛਪੰਜਾ ਸੌ ਰੁਪਏ ਰਿਹਾ ਹੈ ਜੀ, ਤੇ ਜਿਹੜੀ ਦੇਸੀ ਕਾਟਨ ਦਾ ਭਾਅ ਅਠਾਹਠ ਸੌ ਇੱਕੀ ਰੁਪਏ ਪ੍ਰਤੀ ਕੁਆਂਟਲ ਜਿਹੜਾ ਰਿਹਾ। ਇਸੇ ਤਰ੍ਹਾਂ ਹੀ ਨਾਗਪੁਰ ਦੇ ਸਾਨਵਰ ਵਿੱਚ ਜਿਹੜਾ ਨਰਮਾ ਉਹ ਸਤਾਹਠ ਸੌ ਪਝੱਤਰ ਰੁਪਏ ਪ੍ਰਤੀ ਕੁਆਂਟਲ ਜਿਹੜਾ ਵਿਕਿਆ ਜੀ। ਤੇ ਜੇਕਰ ਦੇਸ਼ ਦੀਆਂ ਹੋਰਨਾਂ ਮੰਡੀਆਂ ਦੀ ਗੱਲ ਕਰੀਏ ਤਾਂ ਭੂਨਾ ਮੰਡੀ ਵਿੱਚ ਨਰਮੇ ਦਾ ਭਾਅ ਸਤਾਹਠ ਸੌ ਚਾਲੀ ਰੁਪਏ ਪ੍ਰਤੀ ਕੁਆਂਟਲ। ਇਸੇ ਤਰ੍ਹਾਂ ਹੀ ਰਾਮਾ ਮੰਡੀ ਵਿੱਚ ਨਰਮੇ ਦਾ ਭਾਅ ਬਹੱਤਰ ਸੌ ਪੈਂਹਠ ਰੁਪਏ ਪ੍ਰਤੀ ਕੁਆਂਟਲ। ਆਦਮਪੁਰ ਮੰਡੀ ਵਿੱਚ ਨਰਮਾ ਉਣਹੱਤਰ ਸੌ ਚੌਵੀ ਰੁਪਏ ਪ੍ਰਤੀ ਕੁਆਂਟਲ ਵਿਕਿਆ। ਫਤਿਹਾਬਾਦ ਮੰਡੀ ਵਿੱਚ ਨਰਮੇ ਦਾ ਭਾਅ ਉਣਹੱਤਰ ਸੌ ਪਝੱਤਰ ਤੇ ਹਾਂਸੀ ਮੰਡੀ ਵਿੱਚ ਚੁਹੱਤਰ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ। ਸਰਸਾ ਮੰਡੀ ਵਿੱਚ ਨਰਮਾ ਅਠਾਹਠ ਸੌ ਨੱਬੇ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਅਬੋਹਰ ਮੰਡੀ ਦਾ ਤੁਹਾਨੂੰ ਦੱਸ ਦਿੱਤਾ। ਭੁੱਟੋ ਮੰਡੀ ਦੇ ਵਿੱਚ ਨਰਮਾ ਛਿਆਹਠ ਸੌ ਪਚਾਸੀ ਰੁਪਏ ਪ੍ਰਤੀ ਕੁਆਂਟਲ ਜਿਹੜਾ ਰਿਹਾ ਜੀ। ਸੰਗਰੀਆ ਮੰਡੀ ਦੇ ਵਿੱਚ ਨਰਮਾ ਪੈਂਹਠ ਸੌ ਅੱਸੀ ਰੁਪਏ ਪ੍ਰਤੀ ਕੁਆਂਟਲ ਵਿਕਿਆ ਤੇ ਧਾਮਨੋਦ ਮੰਡੀ ਦੇ ਵਿੱਚ ਨਰਮਾ ਉਣਹੱਤਰ ਸੌ ਵੀਹ ਰੁਪਏ ਪ੍ਰਤੀ ਕੁਆਂਟਲ ਜਿਹੜਾ ਰਿਹਾ ਜੀ। ਇਸੇ ਤਰ੍ਹਾਂ ਹੀ ਹਿਸਾਰ ਵਿੱਚ ਨਰਮੇ ਦਾ ਭਾਅ ਚੌਂਹਠ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਤੇ ਭਵਾਨੀ ਦੀ ਸਵਾਨੀ ਮੰਡੀ ਵਿੱਚ ਨਰਮਾ ਪੈਂਹਠ ਸੌ ਰੁਪਏ ਪ੍ਰਤੀ ਕੁਆਂਟਲ ਵਿਕਿਆ। ਤੋਸ਼ਮ ਵਿੱਚ ਨਰਮੇ ਦਾ ਭਾਅ ਬਾਹਠ ਸੌ ਤੀਹ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਜੀਂਦ ਦੇ ਉਚਾਨਾ ਵਿੱਚ ਨਰਮਾ ਸੱਤ ਹਜ਼ਾਰ ਇਕਹੱਤਰ ਰੁਪਏ ਪ੍ਰਤੀ ਕੁਆਂਟਲ ਰਿਹਾ। ਇਸੇ ਤਰ੍ਹਾਂ ਹੀ ਮੌਰਬੀ ਦੇ ਵਿੱਚ ਨਰਮੇ ਦਾ ਭਾਅ ਬਹੱਤਰ ਸੌ ਦਸ ਰੁਪਏ ਪ੍ਰਤੀ ਕੁਆਂਟਲ ਜਿਹੜਾ ਰਿਹਾ ਜੀ। ਤੇ ਜੇਕਰ ਦੇਸ਼ ਦੀ ਸਭ ਤੋਂ ਉੱਚੀ ਮੰਡੀ ਦੀ ਗੱਲ ਕਰੀਏ ਤਾਂ ਚੌਟਲੀਆ ਮੰਡੀ ਦੇ ਵਿੱਚ ਨਰਮੇ ਦਾ ਭਾਅ ਉਹ ਅੱਠ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਰਿਹਾ ਜੀ।